ਕਿਆ ਕਹੀਏ, ਕਹਿਣ ਨੂੰ ਕੁਛ ਮਤਲਬ ਸਟੰਡ। ਕਹਾਣੀ ਜਿਹੜੀ ਹੈ ਬਹੁਤ ਇੱਕ ਜਜ਼ਬਾਤਾਂ ਦੀ ਕਹਾਣੀ, ਰਿਸ਼ਤਿਆਂ ਦੀ ਕਹਾਣੀ, ਘਰ ਘਰ ਦੀ ਕਹਾਣੀ ਔਰ ਸੱਚੀ ਕਹਾਣੀ। ਔਰ ਹਰ ਇੱਕ ਨੂੰ ਇਹ ਲੱਗਦਾ ਵੀ ਜਿਵੇਂ, ਕਿਉਂਕਿ ਸਾਡੇ ਤਾਂ ਪੰਜਾਬ ਦੇ ਵਿੱਚ ਹੈ ਹੀ ਸਾਰੇ ਆ ਇਸੇ ਤਰ੍ਹਾਂ ਹੀ ਆ, ਪੇ ਬੱਚੇ ਬਾਹਰ ਨੇ, ਪੇਰੈਂਟਸ ਇੱਧਰ ਨੇ, ਪੇਰੈਂਟਸ ਉੱਥੇ ਜਾਂਦੇ ਨੇ, ਤੇ ਬੱਚੇ ਸਰ ਰਿਐਲਿਟੀ ਦੇ ਨਜ਼ਦੀਕ ਹੈਗਾ।
ਰੋਸ਼ਨ ਵੀਰੇ ਦੀ ਐਕਟਿੰਗ ਇਹੋ ਜਿਹੀ ਲੱਗੀ?
ਹਰੇਕ ਨੇ ਹੀ ਆਪਦੇ ਰੋਲ ਦੇ ਨਾਲ ਇਨਸਾਫ ਕੀਤਾ ਹੈ, ਬਹੁਤ ਅੱਛੀ।
ਵੀਰੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਮੈਂ ਬੋਲ ਨਹੀਂ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ ਫਿਲਮ ਆ ਜੀ। ਪੰਜਾਬ ਦੇ ਵਿੱਚ ਬਿਲਕੁਲ ਸੱਚ ਦਿਖਾਇਆ ਗਿਆ, ਜੋ ਮਾਂ ਪਿਓ ਨਾਲ ਹੁੰਦਾ ਕੈਨੇਡਾ ਦੇ ਵਿੱਚ, ਬਿਲਕੁਲ ਰੀਅਲ ਸਟੋਰੀ ਆ ਔਰ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਆਪਦੇ ਮਾਂ ਪਿਓ ਨੂੰ ਵੀ ਨਾਲ ਲਿਆਣ ਕੇ ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਵੀ ਪੰਜਾਬ ਮੁੜ ਆਓ।
ਸਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਸੀ ਮੈਮ।
ਕਿਹਾ ਗਿਆ ਹੈ ਕਿ ਬੱਚੇ ਕਿੱਦਾਂ ਕਰਦੇ ਆ ਮਾਪਿਆਂ ਨਾਲ?
ਕਰਦੇ ਨੇ ਤਾਂ ਹੀ ਦਿਖਾਇਆ। ਇਹ ਤਾਂ ਕੁਝ ਵੀ ਨਹੀਂ ਦਿਖਾਇਆ ਟ੍ਰੇਲਰ ਇਹਦਾ, ਬਹੁਤ ਕੁਝ ਕਰਦੇ ਨੇ ਬੱਚੇ। ਬੜੇ ਬੱਚੇ ਰੁਲ, ਮਾਂ-ਬਾਪ ਬੜੇ ਰੁਲਦੇ ਦੇਖੇ ਨੇ, ਵੇਖ ਲਾ। ਇੱਕ ਥਾਵੇਂ ਨਹੀਂ, ਬਹੁਤ ਥਾਵੇਂ। ਬਿਰਧ ਆਸ਼ਰਮ 'ਚ ਜਾ ਕੇ ਦੇਖ ਲਓ, ਜਿਹੜੇ ਵਿਸਵੇ ਦੇ ਮਾਲਕ ਨੇ, ਜਿਹੜੇ ਵੱਧ ਤੋਂ ਵੱਧ ਆਪਦੀ ਪ੍ਰਾਪਰਟੀ ਦੇ ਮਾਲਕ ਨੇ, ਉਹ ਵੀ ਰੁਲਦੇ ਨੇ ਉੱਥੇ। ਆਹ ਪਿਆਰ ਨੂੰ ਤਰਸਦੇ, ਹਰ ਇੱਕ ਨੂੰ ਪਿਆਰ ਪਿਆਰ। ਜੇ ਮਾਂ-ਬਾਪ ਨੂੰ ਜਿੰਨਾ ਮਾਂ-ਬਾਪ ਬੱਚਿਆਂ ਨੂੰ ਪਿਆਰ ਨਾਲ ਪਾਲਦਾ, ਜੇ ਕਿਤੇ ਬੱਚੇ ਦੇਣ ਲੱਗ ਜਾਣ, ਮਾਂ-ਬਾਪ ਦੀ ਜ਼ਿੰਦਗੀ ਵੱਧ ਜਾਂਦੀ ਹੈ ਪੁੱਤ।
ਬੱਚੇ ਆਪਣੇ ਕੰਮਾਂ ਦੇ ਵਿੱਚ ਉਲਝ ਕੇ ਮਾਪਿਆਂ ਨੂੰ ਟਾਈਮ ਨਹੀਂ
ਉਹ ਪਹਿਲਾਂ ਕਿਤੇ ਵਿਹਲੇ ਨੇ ਪਾਲੇ ਤੀ, ਪਹਿਲਾਂ ਕੰਮ ਨਹੀਂ ਤੀ। ਇਹ ਤਾਂ ਵਾਧੂ ਫਜ਼ੂਲ ਗੱਲਾਂ ਨੇ ਵੀ ਆਪਦੇ ਕੰਮਾਂ 'ਚ ਗੱਲ ਕਰ ਵੀ ਆਪਦੇ ਫੈਸ਼ਨਾਂ 'ਚ ਉਲਝ ਗਏ, ਆਪਦੀ ਜਿਹੜੀ ਆਜ਼ਾਦੀ 'ਚ ਆਜ਼ਾਦੀ ਉਹ ਵੱਧ ਹੋ ਗਈ, ਇਹ ਆਜ਼ਾਦੀ 'ਚ ਉਲਝ ਗਏ। ਮਾਂ ਬਾਪ ਨੂੰ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ ਮਾਂ ਬਾਪ ਨੂੰ। ਤੈਨੂੰ ਮੈਂ ਦੱਸਾਂ, ਬੜੇ ਦੇਖੇ ਨੇ ਦੁਖੀ ਪਰੇ ਤੇ ਪਰੇ।
ਵੀ ਪਰਿਵਾਰਕ ਫਿਲਮਾਂ, ਇੱਥੇ ਦਾਦੇ ਪੋਤੇ ਦਾ ਪਿਆਰ ਜੋ ਦਿਖਾਇਆ ਗਿਆ, ਬਹੁਤ ਸੋਹਣਾ। ਪਰਿਵਾਰ ਦੀ ਫਿਲਮ ਆ, ਇੱਕ ਪਰਿਵਾਰ ਦੇ ਆਧਾਰਿਤ ਆ, ਕੋਈ ਉਹਦੇ ਵਿੱਚ ਐਸੀ ਗੱਲ ਨਹੀਂ ਦਿਖਾਈ ਗਈ। ਸਮਝਣ ਦੀ ਲੋੜ ਆ ਸਾਨੂੰ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਮਾਤਾ ਪਿਤਾ ਦੀ ਕਦਰ ਕਰੋ। ਮਾਤਾ ਪਿਤਾ ਤੋਂ ਬਿਨਾਂ ਹੋਰ ਕੁਝ ਨਹੀਂ। ਜਿਹਦੇ ਮਾਤਾ ਪਿਤਾ ਜਿਉਂਦੇ ਨੇ, ਉਹਦੇ ਸਵਰਗ ਉਹਦੇ ਕੋਲੇ ਹੈਗਾ। ਜਿਹੜੇ ਨੌਜਵਾਨ ਨੇ, ਚਾਹੇ ਕੈਨੇਡਾ ਦੇ ਵਿੱਚ ਨੇ, ਚਾਹੇ ਇੱਥੇ ਨੇ, ਉਹ ਆਪਣੇ ਮਾਤਾ ਪਿਤਾ ਦੀ ਰਿਸਪੈਕਟ ਕਰਨ, ਕਿਉਂਕਿ ਮਾਤਾ ਪਿਤਾ ਜਿਹੜਾ ਹੈਗਾ ਉਹ ਆਪਣੇ ਬੱਚਿਆਂ ਦੀ ਖਾਤਰ ਸਾਰੀ ਉਮਰ ਆਪਦੀ ਜਵਾਨੀ ਬੁਢਾਪੇ ਦੇ ਵਿੱਚ ਲੈ ਆਉਂਦਾ, ਉਹਨਾਂ ਦੇ ਪਾਲਣ ਪੋਸ਼ਣ ਕਰਦਾ, ਉਹਨਾਂ ਨੂੰ ਇੱਥੇ ਦਾ ਮਾਹੌਲ ਦੇਖ ਕੇ ਬਾਹਰੇ ਵੀ ਭੇਜਦਾ। ਇਸ ਕਰਕੇ ਜਿਹੜੇ ਬੱਚੇ ਨੇ ਉਹ ਇਸ ਫਿਲਮਾਂ ਨੂੰ ਸਾਰਿਆਂ ਨੂੰ ਦੇਖ ਕੇ ਉਹਨਾਂ ਦੀ ਕਦਰ ਕਰਨ। ਜ਼ਰੂਰ ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਪਰਿਵਾਰਕ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਦੇਖੋ, ਮਸਤਾਨੇ ਅਰਦਾਸ ਫਿਲਮ ਬਣੀ, ਬੀਬੀ ਰਜਨੀ ਫਿਲਮ ਬਣੀ, ਇਹੋ ਜਿਹੀਆਂ ਫਿਲਮਾਂ ਪਰਿਵਾਰਕ ਬਣਨੀਆਂ ਚਾਹੀਦੀਆਂ ਨੇ। ਹੋਰ ਨਹੀਂ ਗੰਦ ਮੰਦ ਨਹੀਂ ਦਿਖਾਉਣਾ ਚਾਹੀਦਾ, ਇਹੋ ਜਿਹੀਆਂ ਪਰਿਵਾਰਕ ਫਿਲਮਾਂ ਜਿਹਦੇ ਨਾਲ ਕੋਈ ਬੱਚਿਆਂ ਨੂੰ ਸੇਧ ਮਿਲੇ।
ਫਿਲਮ ਬਹੁਤ ਵਧੀਆ। ਇਸ ਫਿਲਮ 'ਚ ਇੱਕ ਦਾਦੇ ਪੋਤੇ ਦੇ ਉਹ ਰਿਸ਼ਤੇ ਨੂੰ ਦਿਖਾਇਆ ਗਿਆ ਕਿ ਜੋ ਕਿ ਸੱਚ ਸਾਡਾ ਪਿਛੋਕੜ ਸੀ, ਅਸੀਂ ਅੱਜ ਵੀ ਉਹਨੂੰ ਕੈਰੀ ਕਰਦੇ ਹਾਂ। ਮੈਂ ਖੁਦ ਚਾਲੀ ਸਾਲ ਤੋਂ ਬਾਹਰ ਹਾਂ, ਸੈਂਤੀ ਸਾਲ ਮੈਨੂੰ ਐਮਸਟਰਡੈਮ 'ਚ ਹੋ ਗਏ, ਤੇ ਅਸੀਂ ਇਹਨਾਂ ਸਾਰੇ ਰਿਸ਼ਤਿਆਂ ਨੂੰ ਸਦਾ ਹਮੇਸ਼ਾ ਆਪਣੇ ਨਾਲ ਲੈ ਕੇ ਚੱਲਣਾ ਚਾਹੁੰਦੇ ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਅੱਗੋਂ ਹਮੇਸ਼ਾ ਇਸ ਕਲਚਰ ਨੂੰ ਫੋਲੋ ਕਰੇ।
I think it's one hundred. It's that good. It's that good. And all the credit goes to the whole team of the film. They everybody put so much, so much efforts after a long time. I think this movie touched to the heart. We cried, honestly. It was it was a real feeling that we are just sitting in the family and just, you know, e- experience. Yes, it was wonderful.
ਬਹੁਤ ਸੋਹਣਾ ਕੰਸੈਪਟ ਆ ਜੀ, ਅਤੇ ਇਹ 'ਚ ਦੱਸਿਆ ਵੀ ਜਿਹੜੀ ਆਪਣੀ ਨਿੱਕੇ ਨਿੱਕੇ ਗਲਤਫਹਿਮੀ ਨੂੰ ਕਲੀਅਰ ਕਰ ਦਿਓ, ਕਿਉਂਕਿ ਇਹ ਵੱਡੇ ਵੱਡੇ ਰਿਸ਼ਤੇ ਖਰਾਬ ਕਰ ਦਿੰਦੀ ਸਾਰੀਆਂ। ਸਾਰਿਆਂ ਨੂੰ ਮੈਂ ਕਹਿੰਦਾ।
ਭਾਜੀ, ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਫਿਲਮ ਆ ਜੀ। ਜਿਹੜੇ ਆਪਣੇ ਕੈਨੇਡਾ ਜਾਂਦੇ ਆ, ਉੱਥੇ ਜਾ ਕੇ ਇਕੱਲੇ ਪੈਸੇ ਮਗਰ ਭੱਜ ਲੈਂਦੇ ਆ, ਆਪਦਾ ਪਰਿਵਾਰ ਭੁੱਲ ਜਾਂਦੇ ਆ, ਮਾਂ ਪਿਓ ਰੁਲਦੇ ਆ, ਇੱਧਰ ਪੂਰੇ ਹੋ ਜਾਂਦੇ ਆ, ਸੰਸਕਾਰ 'ਤੇ ਵੀ ਨਹੀਂ ਹੁੰਦੇ ਕਈ। ਉਹ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ, ਪੈਸਾ ਵੀ ਜ਼ਰੂਰੀ ਆ ਪਰ ਆਪਦਾ ਪਰਿਵਾਰ, ਆਪਦੇ ਜਵਾਕ, ਆਪਦੇ ਮਾਂ ਪਿਓ, ਉਹਨਾਂ ਦਾ ਵੀ ਸਾਥ ਦਿਓ, ਉਹਨਾਂ ਦੇ ਖਿਆਲ ਰੱਖੋ। ਉਹਨਾਂ ਨੇ ਆਪਾਂ ਨੂੰ ਵੱਡੇ ਕੀਤਾ, ਆਪਾਂ ਵੀ ਬਜ਼ੁਰਗ ਜਦੋਂ ਹੋ ਗਏ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ। ਦੇਖਣੀ ਚਾਹੀਦੀ ਸਾਰਿਆਂ ਨੂੰ, ਖਾਸ ਕਰ ਬਾਹਰਲਿਆਂ ਨੂੰ ਤਾਂ ਜ਼ਰੂਰ ਦੇਖਣੀ ਚਾਹੀਦੀ ਫਿਲਮ।
ਸੋ ਮੂਵੀ ਦੇਖਦੇ ਦੇਖਦੇ ਨਾ ਸਾਰਿਆਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹ ਵਾਲਾ ਰਿਸ਼ਤਾ ਆ ਰਿਹਾ ਸੀ ਜਿਹਨੂੰ ਅਸੀਂ ਕਿਤੇ ਨਾ ਕਿਤੇ ਨਿਗਲੈਕਟ ਕਰਦੇ ਹਾਂ, ਤੇ ਤੁਹਾਡੇ ਦਿਮਾਗ ਦੇ ਵਿੱਚ ਕਿਹੜਾ ਰਿਸ਼ਤਾ ਇਹੋ ਜਿਹਾ ਆ ਰਿਹਾ ਜਿਹਦੇ ਤੁਹਾਨੂੰ ਲੱਗਦਾ ਕਿ ਯਾਰ, ਮੈਂ ਪਿਆਰ ਤਾਂ ਬਹੁਤ ਕਰਦਾ ਪਰ ਬਹੁਤ ਟਾਈਮ ਹੋ ਗਿਆ ਮੈਂ ਇਹਨਾਂ ਨਾਲ ਬੈਠ ਕੇ ਗੱਲ ਨਹੀਂ ਕੀਤੀ, ਮੈਂ ਇਹਨਾਂ ਨੂੰ ਟਾਈਮ ਨਹੀਂ।
ਅੱਜ ਕੱਲ੍ਹ ਤਾਂ ਜੀ ਮਾਂ ਪਿਓ ਵਾਲਾ ਰਿਸ਼ਤਾ ਹੀ ਆ ਖਾਸ। ਸਾਰੇ ਐਂ ਹੁੰਦਾ ਵੀ ਬਾਅਦ ਜਦੋਂ ਪੂਰੇ ਹੋ ਜਾਂਦੇ ਉਦੋਂ ਆਪਾਂ ਨੂੰ ਯਾਦ ਆਉਂਦੀ ਆ ਵੀ ਕਾਸ਼ ਕਾਸ਼ ਆਪਾਂ ਬਹਿ ਜਾਂਦੇ, ਗੱਲਾਂ ਕਰ ਲੈਂਦੇ। ਉਹ ਚੀਜ਼ਾਂ ਅੱਜ ਕੱਲ੍ਹ ਘੱਟ ਗਈਆਂ ਵਾ। ਉਹ ਆਪਾਂ ਨੂੰ ਜ਼ਰੂਰ, ਹਰੇਕ 'ਚ ਹੁੰਦੀਆਂ ਗਲਤੀਆਂ, ਉਹ ਸੁਧਾਰਨੀਆਂ ਚਾਹੀਦੀਆਂ। ਮਾਂ ਪਿਓ ਨਾਲ ਬੈਠ ਕੇ ਗੱਲਾਂ ਕਰਨੀਆਂ ਚਾਹੀਦੀਆਂ, ਕੋਈ ਗਲਤੀਆਂ ਹੋਈਆਂ, ਕੋਈ ਕੁਛ ਵੀ ਆ, ਪਰਿਵਾਰ ਨਾਲ ਬੈਠਣਾ ਚਾਹੀਦਾ, ਰੋਜ਼ ਘੰਟਾ ਤਾਂ ਬੈਠਣਾ ਹੀ ਚਾਹੀਦਾ।
ਕੋਈ ਵੀ ਗੱਲ ਤੁਸੀਂ ਆਪਣੇ ਮੰਮਾ ਪਾਪਾ ਨੂੰ ਕਹਿਣੀ ਹੋਵੇ, ਜੇ ਉਹ ਦੇਖਦੇ ਹੋਣ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣੀ ਆ ਜੀ ਵੀ ਚੱਲ ਸਭ ਨੂੰ ਪਿਆਰ ਕਰਦੇ ਮਾਂ ਪਿਓ ਨੂੰ ਅਸੀਂ, ਵੀ ਸਾਥੋਂ ਜਿਹੜੀਆਂ ਗਲਤੀਆਂ ਹੁੰਦੀਆਂ ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਕਰਾਂਗੇ, ਬਸ ਇਹੀ ਆ। ਖਾਸ ਕਰ ਬਾਹਰਲੇ ਜਿਹੜੇ ਕੈਨੇਡਾ ਵਾਲੇ, ਉਹਨਾਂ ਨੂੰ ਕਹਿਣਾ ਚਾਹੁੰਦੇ, ਉਹਨਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਆ, ਕਿਉਂਕਿ ਅਸੀਂ ਬਹੁਤ ਦੇਖਿਆ ਵੀ ਕੈਨੇਡਾ ਗਏ, ਉਹਨਾਂ ਦੇ ਮਾਂ ਪਿਓ ਇੱਥੇ ਰੁਲੀ ਜਾਂਦੇ ਆ, ਬਿਮਾਰ ਹੋ ਜਾਂਦੇ, ਉਹਨਾਂ ਦਾ ਪਤਾ ਤੱਕ ਲੈਣ ਨਹੀਂ ਆਉਂਦੇ ਵੀ ਸਾਡੇ ਉੱਥੇ ਘਰ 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 ਕਿਸ਼ਤਾਂ ਟੁੱਟੀ ਜਾਂਦੀਆਂ, ਉਹ ਟੁੱਟੀ ਜਾਂਦਾ। ਜਿੰਨਾ ਮਾਂ ਪਿਓ ਨੇ ਵੱਡੇ ਕੀਤਾ, ਜੇ ਤੁਸੀਂ ਉਹਨਾਂ ਦਾ ਪਤਾ ਨਹੀਂ ਲੈ ਸਕਦੇ ਤਾਂ ਬਾਹਰ ਜਾ ਕੇ ਪੱਕੇ ਹੋਣ ਦਾ ਵੀ ਕੀ ਫਾਇਦਾ ਵਾ ਜੀ।
ਮੈਡਮ, ਸਾਰਿਆਂ ਨਾਲੋਂ ਵਧੀਆ ਲੱਗੀ ਮੂਵੀ। ਕੰਸੈਪਟ ਇੱਦਾਂ ਮੈਡਮ ਵੀ ਇਹ 'ਚ ਇੱਦਾਂ ਇਹ ਚੀਜ਼ਾਂ ਦਿਖਾਈਆਂ ਗਈਆਂ ਵੀ ਹੈ ਨਾ ਵੀ ਆਪਣੇ ਪੇਰੈਂਟਸ ਦੇ ਨਾਲ ਕਿੱਦਾਂ ਬਿਹੇਵ ਕਰੂੰਗੇ ਅਤੇ ਕਿੱਦਾਂ ਹੋਊਗਾ। ਇਸ ਕਰਕੇ ਜੋ ਇਹ 'ਚ ਦਿਖਾਇਆ ਗਿਆ ਵੀ ਆਪਦੇ ਪੇਰੈਂਟਸ ਨਾਲ ਮਾੜਾ ਨਾ ਕਰੋ ਅਤੇ ਬਾਹਰ ਜਾ ਕੇ ਹਰੇ ਹੁਣ ਅੱਜ ਕੱਲ੍ਹ ਇਹ ਚੀਜ਼ ਚੱਲ ਰਹੀ ਆ, ਪੇਰੈਂਟਸ ਜਿਵੇਂ ਲੋਕ ਬਾਹਰ ਜਾ ਕੇ ਬਦਲ ਜਾਂਦੇ ਆ, ਪੇਰੈਂਟਸ ਬਦਲ ਜਾਂਦੇ ਆ। ਇਸ ਕਰਕੇ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਪੰਜਾਬ ਨਹੀਂ ਛੱਡਣਾ ਚਾਹੀਦਾ, ਇਹ ਇੱਕ ਪਹਿਲੀ ਗੱਲ ਤਾਂ ਇਹ, ਅਤੇ ਦੂਜੀ ਗੱਲ ਪੇਰੈਂਟਸ ਦੀ ਰਿਸਪੈਕਟ ਕਰਨੀ ਚਾਹੀਦੀ ਆ।
ਯੰਗ ਏਜ ਲੱਗ ਰਹੇ ਹੋ ਤੇ ਤੁਸੀਂ ਫਿਰ ਆਪਣੇ ਮੰਮਾ ਪਾਪਾ ਨੂੰ ਟਾਈਮ ਦਿੰਦੇ ਹੋ ਕਿ ਸਾਰਾ ਦਿਨ ਫੋਨ 'ਚ ਲੱਗੇ?
ਨਹੀਂ ਨਹੀਂ, ਟਾਈਮ ਹੀ ਆ ਮੈਡਮ, ਘਰਦਿਆਂ ਵਾਸਤੇ ਟਾਈਮ ਆ ਜੀ ਇਹ। ਤੇ ਆਪਾਂ ਤਾਂ ਘਰਦਿਆਂ ਦੀ ਪੂਰੀ ਰਿਸਪੈਕਟ ਕਰੀ ਜਿਹਦਾ ਆਪਾਂ ਸੋ ਹਰੇਕ ਨੂੰ ਇਹ ਕਹਿੰਦੇ ਆ ਵੀ ਰਿਸਪੈਕਟ ਕਰਨੀ ਚਾਹੀਦੀ ਆ। ਜੇ ਸਾਰਿਆਂ ਨਾਲੋਂ ਵੱਡੇ ਪੇਰੈਂਟਸ ਆ, ਪੇਰੈਂਟਸ ਦੀ ਰਿਸਪੈਕਟ ਕਰਾਂਗੇ ਤਾਂ ਆਪਣੀ ਰਿਸਪੈਕਟ ਹੋਊਗੀ ਤੇ ਇਹੀ ਗੱਲ।
ਪਾਪਾ ਨੂੰ ਕਹੋਗੇ, "ਮੰਮਾ ਪਾਪਾ, ਆਈ ਲਵ you" ਜਾਂ ਜਿਹੜੀਆਂ ਮੈਂ ਗਲਤੀਆਂ ਕੀਤੀਆਂ ਮੈਨੂੰ?
ਨਹੀਂ ਨਹੀਂ ਜੀ, ਬਾ ਘਰਦਿਆਂ ਨੇ ਕਹਾ ਹੁਣ ਜੀ ਫੋਨ ਆਇਆ ਹੀ ਹੋਇਆ ਜੀ, ਫੋਨ ਘਰਦਿਆਂ ਦਾ ਆਇਆ ਹੀ ਹੋਇਆ, ਘਰਦੇ ਕਹਿੰਦੇ ਕਿੱਥੇ ਆ ਤੇ ਤਾਂ ਕਰਕੇ। ਤੇ ਆਹੀ ਪੇਰੈਂਟਸ ਨੂੰ ਬਹੁਤ ਪਿਆਰ, ਤੁਸੀਂ ਵੀ ਸਾਰੇ ਕਰੋ ਪੇਰੈਂਟਸ ਨੂੰ ਬਹੁਤ ਪਿਆਰ, ਇਹੀ ਕਹਿਣਾ ਚਾਹਾਂਗੇ ਅਸੀਂ।
ਤਾਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਫਾਦਰ ਸਾਹਿਬ ਕੋਲ ਬਹੁਤ ਟਾਈਮ ਹੋ ਗਿਆ ਬੈਠਾ ਹੀ ਨਹੀਂ, ਹਨਾ। ਉਹਨਾਂ ਨੂੰ ਆਣ ਕੇ ਹੱਗ ਆਣ ਕੇ ਹੱਗ ਕਰਕੇ ਮੈਂ ਬੈਠਾ, ਮੈਂ ਦੋ ਦਿਨ ਗਿਆ ਹੀ ਨਹੀਂ ਕਿਤੇ।
ਦਸ ਤੋਂ ਦਸ ਆ ਜੀ।
ਦਸ ਦੇ ਵਿੱਚੋਂ ਨੌਂ।
Out of ten is nine and a half.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।